ਮੈਮ, ਮੌਸਮ ਨੂੰ ਲੈ ਕੇ ਕੀ ਅਪਡੇਟ ਆ? ਲਗਾਤਾਰ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲ ਰਹੀ ਹੈ।
ਹਾਂਜੀ, ਮੌਸਮ ਦੇ ਵਿੱਚ ਜੇ ਆਪਾਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਜਿਹੜੀ ਪ੍ਰੋਗਰੈਸ ਮੌਨਸੂਨ ਦੀ ਦਿਖ ਰਹੀ ਹੈ, ਕਿਉਂਕਿ ਜਿਹੜਾ ਇਹਦੀਆਂ ਦੋਨੋਂ ਬ੍ਰਾਂਚਿਸ ਨੇ, ਜਿਹੜੀ ਅਰਬ ਸਾਗਰ ਦਾ ਜਾਂ ਬੰਗਾਲ ਦੀ ਖਾੜੀ ਦੇ ਵਿੱਚ ਜੋ ਵੀ ਮਤਲਬ ਬਣ ਰਿਹਾ ਸਿਸਟਮ, ਉਹ ਕਾਫੀ ਸਟਰੋਂਗ ਹੈਗਾ ਔਰ ਉਹ ਉੱਪਰ ਨੂੰ ਜਿਹੜਾ ਮੂਵ ਹੋ ਰਿਹਾ। ਔਰ ਇਸ ਸਮੇਂ ਜਿਹੜਾ ਪੰਜਾਬ ਦੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਸੈਂਟਰਲ ਪੰਜਾਬ ਦੇ ਰੀਜਨਸ ਨੇ, ਉੱਥੇ ਕਾਫੀ ਡੈਂਸ ਸਿਸਟਮ ਜਿਹੜਾ ਬਣਿਆ ਹੋਇਆ, ਜਿਹਦੇ ਨਾਲ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਅੱਜ ਜਾਂ ਕੱਲ੍ਹ ਤੱਕ ਕਾਫੀ ਅੱਛੀ ਬਾਰਿਸ਼ ਜਿਹੜੀ ਹੈ, ਮਤਲਬ ਦਰਮਿਆਨੀ ਤੋਂ ਭਾਰੀ ਬਾਰਿਸ਼ ਹੋ ਸਕਦੀ ਹੈ। ਸੋ ਇਹ ਜਿਹੜੀ ਜੇ ਆਪਾਂ ਮੌਨਸੂਨ ਦੀ ਪਿਛਲੀ ਵੀ ਗੱਲ ਕਰਦੇ ਹਾਂ ਤਾਂ ਕਾਫੀ ਇਸ ਵਾਰੀ ਮੌਨਸੂਨ ਨੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਅੱਛੀ ਪ੍ਰੋਗਰੈਸ ਦਿਖਾਈ ਹੈ ਜਾਂ ਲੋੜ ਤੋਂ ਵੱਧ ਵੀ ਜਿਹੜੀ ਬਾਰਿਸ਼ ਦੇਖੀ ਗਈ ਹੈ। ਹੁਣ ਤੱਕ ਜਿਹੜਾ ਤਰਨਤਾਰਨ ਜ਼ਿਲ੍ਹਾ ਉਹਦੇ ਵਿੱਚ 70% ਤੋਂ ਜ਼ਿਆਦਾ ਬਾਰਿਸ਼ ਰਿਕਾਰਡ ਕੀਤੀ ਗਈ ਹੈ ਤੇ ਕਪੂਰਥਲਾ ਜ਼ਿਲ੍ਹਾ ਉਹਦੇ 'ਚ 70% ਤੋਂ ਘੱਟ ਹੈ। ਸੋ ਇਹ ਦੋਨੋਂ ਜ਼ਿਲ੍ਹੇ ਜਿਹੜੇ ਐਕਸਟਰੀਮ ਤੇ ਚੱਲ ਰਹੇ ਨੇ, ਇੱਕ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੈਗੀ ਹੈ, ਇੱਕ ਦੇ ਵਿੱਚ ਕਾਫੀ ਘੱਟ ਹੈ ਔਰ ਬਾਕੀ ਜਿਹੜੇ ਜ਼ਿਲ੍ਹੇ ਹੈ ਉਹਨਾਂ ਦੇ ਵਿੱਚ ਕਿਸੇ ਦੇ ਵਿੱਚ ਤਾਂ ਸਧਾਰਨ ਵਰਖਾ ਹੀ ਹੈ, ਕਿਸੇ ਦੇ ਜਿਹੜੇ ਆਪਾਂ ਕਹਿ ਸਕਦੇ ਕਿ ਦੱਖਣੀ ਪੱਛਮੀ ਜਿਹੜੇ ਭਾਗ ਨੇ ਉੱਥੇ ਜਿਵੇਂ ਕਿ ਮੁਕਤਸਰ ਹੈ, ਬਠਿੰਡਾ, ਮਾਨਸਾ ਹੈ ਨਾ, ਸੰਗਰੂਰ, ਇਹਨਾਂ ਡਿਸਟ੍ਰਿਕਟਸ ਦੇ ਵਿੱਚ ਥੋੜ੍ਹੀ ਜਿਹੀ ਬਾਰਿਸ਼ ਜਿਹੜੀ ਆਮ ਨਾਲੋਂ ਘੱਟ ਹੋਈ ਹੈ। ਪਰ ਓਵਰਆਲ ਜਿਹੜੀ ਪੰਜਾਬ ਦੀ ਪੋਜੀਸ਼ਨ ਹੈ ਉਹ ਉਹਦੇ ਵਿੱਚ ਮਤਲਬ ਨਾਰਮਲ ਹੀ ਬਾਰਿਸ਼ ਹੋਈ ਹੈ, 6% ਦੀ ਡੇਵੀਏਸ਼ਨ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ। ਜੇ ਲੁਧਿਆਣੇ ਦੇ ਵਿੱਚ ਅਸੀਂ ਆਪਣੀ ਆਬਜ਼ਰਵੇਟਰੀ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਕਾਫੀ ਸਾਡੇ ਕੋਲ ਅੱਛੀ ਬਾਰਿਸ਼ ਹੁਣ ਤੱਕ 130 ਮਿਲੀਮੀਟਰ ਤੱਕ ਜਿਹੜੀ ਬਾਰਿਸ਼ ਰਿਕਾਰਡ ਹੋ ਗਈ ਹੈ, ਜਿਹੜੀ ਕਿ 190 ਤੱਕ ਜਿਹੜੀ ਸਾਡੇ ਕੋਲ ਨਾਰਮਲ ਹੁੰਦੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਉਹਦੀ ਲਗਾਤਾਰ ਜਿਹੜੀ ਮੂਵਮੈਂਟ ਹੋ ਰਹੀ ਹੈ, ਉਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਕਿ 20-21 ਨੂੰ ਚੰਗੀ ਬਾਰਿਸ਼ ਹੋਏਗੀ, ਫਿਰ 24-25 ਨੂੰ ਫਿਰ ਜਿਹੜੀ ਦਰਮਿਆਨੀ ਤੋਂ ਭਾਰੀ ਵਰਖਾ ਦੀ ਸੰਭਾਵਨਾ ਹੈ। ਸੋ ਇਹ ਜਿਹੜੀ ਬਾਰਿਸ਼ ਲਗਾਤਾਰ ਹੋ ਰਹੀ ਹੈ, ਇਹਦੇ ਨਾਲ ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਚਲੋ ਸਾਡਾ ਪਾਣੀ ਦਾ ਪੱਧਰ ਜਿਹੜਾ ਉਹ ਜਿਹੜਾ ਧਰਤੀ ਹੇਠਲਾ ਪਾਣੀ ਆ ਉਹਨੂੰ ਸਪੋਰਟ ਮਿਲੇਗੀ, ਪਰ ਨਾਲ ਦੀ ਨਾਲ ਇਹ ਸਾਨੂੰ ਫਸਲਾਂ ਨੂੰ ਮਤਲਬ ਨੁਕਸਾਨ ਵੀ ਕਰ ਸਕਦਾ। ਸੋ ਇਹਨੂੰ ਧਿਆਨ 'ਚ ਰੱਖ ਕੇ ਹੀ ਮੌਸਮ ਨੂੰ ਮਤਲਬ ਦੇਖਿਆ ਜਾਏ ਕਿ ਜਿਹੜੀ ਫਸਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਉੱਥੇ ਪਾਣੀ ਖੜ੍ਹਾ ਨਾ ਹੋਵੇ, ਪ੍ਰੋਪਰ ਜਿਹੜੀਆਂ ਖੇਤ ਦੀਆਂ ਵੱਟਾਂ ਬਣਾ ਕੇ ਰੱਖੀਆਂ ਜਾਣ ਤੇ ਨਿਕਾਸੀ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਮਤਲਬ ਖੇਤ ਦੇ ਵਿੱਚ ਪਾਣੀ ਜਿਹੜਾ ਉਹ ਖੜ੍ਹਾ ਨਾ ਰਹਿਣ ਦਿੱਤਾ ਜਾਵੇ, ਕਿਉਂਕਿ ਜਿਹੜੀ ਹੁਣ ਲਗਾਤਾਰ ਬਾਰਿਸ਼ ਦੀ ਫਿਰ ਸੰਭਾਵਨਾ ਹੈਗੀ ਹੈ ਪੰਜਾਬ ਦੇ ਵਿੱਚ। ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਸਾਰੇ ਜਿਹੜੇ ਆਪਣੇ ਖੇਤੀ ਧੰਦੇ ਆ ਉਹ ਵੀ ਉਲੀਕੇ ਜਾਣ, ਪਾਣੀ ਲਾਉਣ ਦੀ ਲੋੜ ਨਹੀਂ ਹੈਗੀ।
ਔਰ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਕੋਈ ਸਪਰੇਅ ਕਰਨੀ ਹੈ, ਉਹਨੂੰ ਵੀ ਧਿਆਨ 'ਚ ਰੱਖ ਕੇ ਕੀਤਾ ਜਾਵੇ ਕਿ ਬਾਰਿਸ਼ ਜਿਸ ਤਰ੍ਹਾਂ ਹੈ ਤਾਂ ਉਹਨੂੰ ਥੋੜ੍ਹਾ ਜਿਹਾ ਹੋਲਡ ਕਰ ਸਕਦੇ ਹਾਂ। ਬਾਕੀ ਆਮ ਲੋਕਾਂ ਨੂੰ ਵੀ ਇਹਨਾਂ ਦਿਨਾਂ ਦੇ ਵਿੱਚ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਕਿ ਆਪਾਂ ਜਿਹੜੇ ਕਿ ਲੋ ਲਾਈਂਗ ਏਰੀਆਜ਼ ਹੈ, ਉੱਥੇ ਜਾਣ ਤੋਂ ਪਰਹੇਜ਼ ਕਰੀਏ। ਔਰ ਜਿਵੇਂ ਕਿਸੇ ਨੇ ਕੋਈ ਸ਼ੈਲਟਰ ਲੈਣੀ ਹੈ, ਉਦੋਂ ਵੀ ਕੋਈ ਦਰਖਤ ਥੱਲੇ ਜਾਂ ਕੋਈ ਮਾੜੀ ਜਿਹੜੀ ਬਿਲਡਿੰਗ ਹੈ, ਕਮਜ਼ੋਰ ਬਿਲਡਿੰਗ ਦੇ ਨੇੜੇ ਜਾਂ ਕੋਈ ਤਾਰਾਂ ਜਿਹੜੇ ਖੰਭੇ ਆ ਉਹਨਾਂ ਦੇ ਨੇੜੇ ਨਾ ਖੜ੍ਹਿਆ ਜਾਵੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਇੰਨੀ ਜ਼ਿਆਦਾ ਭਾਰੀ ਵਰਖਾ ਹੁੰਦੀ ਹੈ, ਤੇਜ਼ ਹਵਾਵਾਂ ਚੱਲਦੀਆਂ, ਤਾਂ ਕਿਸੇ ਤਰ੍ਹਾਂ ਦਾ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਬਾਕੀ ਜੇ ਆਪਾਂ ਖਾਣ ਪੀਣ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਵੀ ਬਾਹਰਲੀਆਂ ਚੀਜ਼ਾਂ ਜਿਹੜੀਆਂ ਵਰਤਣ, ਉਹਨਾਂ ਤੋਂ ਗੁਰੇਜ਼ ਕੀਤਾ ਜਾਵੇ। ਔਰ ਜਿਹੜਾ ਬਾਕੀ ਆਪਾਂ ਕਹਿ ਸਕਦੇ ਹੈਗੇ ਆ ਕਿ ਜਿਹੜੇ ਸਟਰੀਟ ਵੈਂਡਰਸ ਨੇ, ਉਹਨਾਂ ਦਾ ਬਿਲਕੁਲ ਵੀ ਨਾ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕੰਟੈਮੀਨੇਸ਼ਨ ਹੋ ਜਾਂਦੀ ਹੈ, ਬਾਰਿਸ਼ ਦਾ ਪਾਣੀ ਥਾਂ ਥਾਂ 'ਤੇ ਖੜ੍ਹਾ ਹੁੰਦਾ, ਜਿਹਦੇ ਨਾਲ ਕਿ ਜਿਹੜਾ ਮੱਖੀ ਮੱਛਰ ਹੈ ਉਹ ਉਹਦੇ 'ਤੇ ਫੂਡ 'ਤੇ ਵੀ ਬੈਠ ਸਕਦਾ। ਸੋ ਉਹਦੇ ਤੋਂ ਵੀ ਆਪਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਲੱਗ ਰਿਹਾ ਹੈਗਾ ਕਿ ਜਿਹੜੀ ਪੰਜਾਬ ਦੇ ਵਿੱਚ ਕਾਫੀ ਅੱਛੀ ਬਾਰਿਸ਼ ਹੋ ਸਕਦੀ ਹੈ। ਸੋ ਹਰ ਪੱਖੋਂ ਹੀ ਸਾਨੂੰ ਉਹਨੂੰ ਮੱਦੇਨਜ਼ਰ ਰੱਖ ਕੇ ਹੀ ਕਦਮ ਪੁੱਟਣੇ ਚਾਹੀਦੇ ਆ।
ਜਿਹੜੇ ਨੀਵੇਂ ਇਲਾਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ? ਨੀਵੇਂ ਇਲਾਕੇ ਦਰਿਆਈ ਦੇ ਨਾਲ ਨਾਲ।
ਬਿਲਕੁਲ, ਜਿਵੇਂ ਕਿ ਨੀਵੇਂ ਇਲਾਕੇ ਉਹਨਾਂ 'ਤੇ ਜਾਣ ਤੋਂ ਗੁਰੇਜ਼ ਕੀਤਾ ਜਾਵੇ। ਜਿਵੇਂ ਕਈ ਲੋਕ ਮਤਲਬ ਜਿਵੇਂ ਬੱਚੇ ਹੈਗੇ ਆ ਕਿ ਕਈ ਵਾਰੀ ਨਹਿਰ 'ਚ ਛਾਲ ਮਾਰ ਕੇ ਆਪਣਾ ਉਹ ਨਹਾਉਣ ਦਾ ਵੀ ਉਹਨਾਂ ਨੂੰ ਇੰਜੋਏ ਕਰਦੇ ਆ, ਜਾਂ ਕਈ ਲੋਕ ਹੁੰਦਾ ਕਿ ਚਲੋ ਮੌਸਮ ਅੱਛਾ ਆ, ਉਹ ਕੋਈ ਪਲਾਨ ਬਣਾ ਲੈਂਦੇ ਆ। ਸੋ ਉਹ ਚੀਜ਼ਾਂ ਨੂੰ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਚੰਗੀ ਜਿਹੜੀ ਬਾਰਿਸ਼ ਉਹਦੀ ਸੰਭਾਵਨਾ ਨਜ਼ਰ ਆ ਰਹੀ ਹੈ। ਦਰਮਿਆਨੀ ਤੋਂ ਭਾਰੀ ਬਾਰਿਸ਼ ਜਿਹੜੀ ਆ ਉਹ ਕਈ ਇਲਾਕਿਆਂ ਦੇ ਵਿੱਚ ਹੋ ਸਕਦੀ ਹੈ। ਸੋ ਇਹ ਜਿਹੜਾ ਮਤਲਬ 24-25 ਤੱਕ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਬਣਿਆ ਰਹੇਗਾ, ਕਿਉਂਕਿ ਪ੍ਰੈਸ਼ਰ ਵੀ ਜਿਹੜਾ ਹੈਗਾ ਉਹ ਕਾਫੀ ਫਾਲ ਹੋ ਚੁੱਕਿਆ। ਸੋ ਪ੍ਰੈਸ਼ਰ ਜਦੋਂ ਫਾਲ ਹੁੰਦਾ ਤਾਂ ਫਿਰ ਚਾਂਸਸ ਹੋ ਜਾਂਦੇ ਆ ਕਿ ਬਾਰਿਸ਼ ਜਿਹੜੀ ਆ ਉਹ ਭਾਰੀ ਹੋ ਸਕਦੀ ਹੈ।
ਕੋਈ ਰਿਪੋਰਟ ਜਾਂ ਅਲਰਟ ਵੀ ਕੋਈ?
IMD ਵੱਲੋਂ ਥੋੜ੍ਹਾ ਅਲਰਟ ਦਿੱਤਾ ਜਾ ਰਿਹਾ ਕਿ ਇਸ ਟਾਈਪ ਨਾਲ ਕਿ ਔਰੇਂਜ ਜਾਂ ਰੈੱਡ ਅਲਰਟ ਹੈਗਾ ਇਹਨਾਂ ਦਿਨਾਂ ਦੇ ਵਿੱਚ ਕਿ ਭਾਰੀ ਬਾਰਿਸ਼ ਜਾਂ ਕਿਤੇ ਕਿਤੇ ਹੋ ਸਕਦੀ ਹੈ, ਬਾਕੀ ਦਰਮਿਆਨੀ ਵੀ ਕਾਫੀ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਜਾ ਸਕਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਜਿਹੜਾ IMD ਵੱਲੋਂ ਅਲਰਟ ਜਾਰੀ ਕੀਤਾ ਗਿਆ, ਉਹਨੂੰ ਮੱਦੇਨਜ਼ਰ ਰੱਖ ਕੇ ਹੀ ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।